ਮੋਟਰ ਵਹੀਕਲ ਐਕਟ ਦੀ ਜਿਹੜਾ ਉਹ ਅੱਜ ਇੱਕ ਅਗਸਤ ਤੋਂ ਲਾਗੂ ਹੋ ਚੁੱਕਿਆ, ਕਿਉਂਕਿ ਉਹਦਾ ਆਸਰਾ ਜਿਹੜਾ ਬੱਚਿਆਂ ਤੇ ਜ਼ਰੂਰ ਵੇਖਣ ਨੂੰ ਮਿਲਿਆ। ਜਿਹੜੇ ਬੱਚਿਆਂ ਨੇ ਇੱਕ ਇੱਕ ਸਾਲ ਤੋਂ ਸਾਈਕਲ ਨਹੀਂ ਸੀ ਚੁੱਕੇ, ਅੱਜ ਉਹ ਇਸ ਕਾਨੂੰਨ ਨੂੰ ਵੇਖ ਕੇ ਆਪਣੇ ਸਾਈਕਲਾਂ ਦੇ ਉੱਪਰ ਜ਼ਰੂਰ ਆਏ ਨੇ। ਪਰ ਸਕੂਲਾਂ ਵੱਲੋਂ ਵੀ ਕਿਤੇ ਨਾ ਕਿਤੇ ਸਖਤਾਈ ਆ ਜਿਹੜੀ ਅ, ਜ਼ਰੂਰ ਕੀਤੀ ਗਈ ਆ, ਪਰ ਪ੍ਰਸ਼ਾਸਨ ਵੱਲੋਂ ਇੱਕ ਹਫ਼ਤੇ ਦਾ ਸਮਾਂ ਕਹਿੰਦੇ ਜ਼ਰੂਰ ਦਿੱਤਾ ਗਿਆ, ਤਾਂ ਇੱਕ ਹਫ਼ਤੇ ਬਾਅਦ ਐਦੂ ਵੀ ਦੁੱਗਣੀ ਸਖਤਾਈ ਹੈ ਜਿਹੜੀ ਪ੍ਰਸ਼ਾਸਨ ਵੱਲੋਂ ਕੀਤੀ ਜਾਣੀ ਆ। ਪਰ ਬੱਚਿਆਂ ਨੇ ਕਿਹਾ, ਦੱਸਿਆ ਕਿ ਤਿੰਨ ਸਾਲ ਦੀ ਸਾਡੇ ਮਾਪਿਆਂ ਨੂੰ ਸਜ਼ਾ ਹੋ ਸਕਦੀ ਆ ਤੇ ਪੱਚੀ ਹਜ਼ਾਰ ਜੁਰਮਾਨਾ ਹੋ ਸਕਦਾ। ਅਸੀਂ ਇਸ ਕਾਰਨ ਅੱਜ ਅ, ਸਕੂਲਾਂ ਦੇ ਵਿੱਚ ਸਾਈਕਲਾਂ ਤੇ ਆ ਰਹੇ ਹਾਂ। ਕਈ ਕਈ ਮਹੀਨਿਆਂ ਤੋਂ, ਸਾਲਾਂ ਤੋਂ ਸਾਈਕਲ ਜਿਹੜੇ ਘਰਾਂ ਵਿੱਚ ਖੜੇ ਸਨ, ਤਾਂ ਅੱਜ ਸੜਕਾਂ ਵੀ ਜਿਹੜੀਆਂ ਉਹ ਸੁੰਨੀਆਂ ਕਿਤੇ ਨਾ ਕਿਤੇ ਨਜ਼ਰ ਆ ਰਹੀਆਂ, ਕਿ ਜਿੱਥੇ ਸਕੂਲਾਂ ਦੇ ਵਿਦਿਆਰਥੀ ਵੱਡੇ ਵੱਡੇ ਟੋਲਿਆਂ ਦੇ ਨਾਲ ਇੱਕ ਦੂਜੇ ਤੋਂ ਮੂਹਰੇ ਜਿਹੜੇ ਆਪਣੇ ਵਹੀਕਲ ਤੇ ਉਹ ਕੱਢਦੇ ਨ- ਕੱਢਦੇ ਨਜ਼ਰ ਆ ਰਹੇ ਸਨ ਅੱਜ। ਪਰ ਰੋਡ ਵੀ ਕਿਤੇ ਨਾ ਕਿਤੇ ਖਾਲੀ ਜ਼ਰੂਰ ਦਿਖੇ ਨੇ। ਮਾਪੇ ਅ, ਸਕੂਲਾਂ ਦੇ ਵਿੱਚ ਆਪਣੀਆਂ ਗੱਡੀਆਂ ਦੇ ਵਿੱਚ ਆਪਣੇ ਬੱਚਿਆਂ ਨੂੰ ਸਕੂਲ ਛੱਡ ਕੇ ਗਏ ਨੇ।
ਸਤਾਰਾਂ ਸਾਲ ਜੀ।
ਪਹਿਲਾਂ ਸਕੂਲ ਦੇ ਵਿੱਚ ਜਦੋਂ ਤੁਸੀਂ ਆਉਂਦੇ ਸੀ, ਕੀ ਕਿਹੜੇ ਮੋਟਰਸਾਈਕਲ ਤੇ ਆਉਂਦੇ ਸੀ?
ਅਸੀਂ ਮੋਟਰਸਾਈਕਲ ਤੇ ਆਉਂਦੇ ਸੀ ਜੀ।
ਹੂੰ ਹੁਣ ਫਿਰ?
ਹੁਣ ਇਹ ਅੱਜ ਤੋਂ ਅਸੀਂ ਸਾਈਕਲ ਤੇ ਆ ਰਹੇ।
ਕਿਉਂ, ਕਾਰਨ ਕੀ ਹੋਇਆ?
ਕਾਰਨ ਜੀ ਜੋ ਸਰਕਾਰ ਦੁਆਰਾ ਕਾਨੂੰਨ ਲਾਗੂ ਹੋਏ।
ਹੂੰ ਡਰ ਲੱਗਦਾ?
ਹਾਂਜੀ।
ਕੀ ਡਰ ਲੱਗਦਾ ਤਾਂ?
ਡਰ ਜੀ ਵੀ ਵੀ ਦੁਰਘਟਨਾਵਾਂ ਹੁੰਦੀਆਂ ਨੇ ਬਹੁਤ ਹੀ।
ਹੂੰ ਜੁਰਮਾਨਾ ਕਿੰਨਾ?
ਜੁਰਮਾਨਾ ਪੱਚੀ ਹਜ਼ਾਰ ਜੁਰਮਾਨਾ ਜੀ ਤੇ ਤਿੰਨ ਸਾਲ ਦੀ ਸਜ਼ਾ ਜੀ, ਜਿਹਦੇ ਨਾਲ ਮੋਟਰਸਾਈਕਲ।
ਇਸ ਕਰਕੇ ਸਾਈਕਲ ਤੇ ਆਇਆ ਕਰੋ ਹੁਣ ਤੋਂ ਬਾਅਦ?
ਹਾਂਜੀ। ਹਾਂਜੀ ਹਾਂਜੀ।
ਤੁਹਾਨੂੰ
ਬਹੁਤ ਡਰ ਹੈ ਜੀ।
ਹੂੰ ਕੀ ਕੀ ਸਖਤਾਈ ਹੈ ਕਾਨੂੰਨ ਦੇ ਵਿੱਚ?
ਤਿੰਨ ਸਾ ਤਿੰਨ ਸਾਲ ਦੀ ਮਾਪਿਆਂ ਨੂੰ ਕੈਦ ਹੈ ਜੀ ਅਤੇ ਪੱਚੀ ਹਜ਼ਾਰ ਰੁਪਈਆ ਜੁਰਮਾਨਾ।
ਹੂੰ ਇਸ ਕਰਕੇ ਪਹਿਲਾਂ ਕਾਹਦੇ ਪਰ ਆਉਂਦੇ ਸੀ ਤੁਸੀਂ?
ਅਸੀਂ ਮੋਟਰਸਾਈਕਲ 'ਤੇ ਆਉਂਦੇ ਸੀਗੇ।
ਹੂੰ ਅੱਜ ਫਿਰ ਜਿੱਦ ਤਾਂ ਨਹੀਂ ਕੀਤੀ ਘਰੇ ਫਿਰ ਤੁਸੀਂ?
ਅੱਜ ਸਾਈਕਲ 'ਤੇ ਆਏ। ਨਾ ਜੀ।
ਹੂੰ ਸਾਈਕਲ ਘਰੇ ਖੜਾ ਸੀ ਪਹਿਲਾਂ, ਅੱਜ ਚੱਕਿਆ?
ਹਾਂ ਜੀ। ਹਾਂ ਜੀ।
ਕਿੰਨੀ ਦੇਰ ਬਾਅਦ ਚੱਕਿਆ ਸਾਈਕਲ ਫਿਰ ਅੱਜ?
ਅੱਜ ਹੀ ਮਹੀਨੇ ਬਾਅਦ ਜੀ।
ਮਹੀਨੇ ਬਾਅਦ ਚੱਕਿਆ। ਪਹਿਲਾਂ ਮੋਟਰਸਾਈਕਲ ਤੇ ਆਉਂਦੇ ਸੀ, ਹਨਾ?
ਹਾਂ ਜੀ।
ਹੁਸਨਪ੍ਰੀਤ ਜੀ।
ਹੁਸ਼ਨਪ੍ਰੀਤ, ਅੱਜ ਸਾਈਕਲ ਤੇ ਕਿਉਂ ਆ ਰਹੇ ਹੋ?
ਉਹ ਜਿਹੜਾ ਸਰਕਾਰ ਨੇ ਕਾਨੂੰਨ ਲਾਗੂ ਕਰਿਆ ਜੀ, ਜਿਹਦੇ ਨਾਮ ਤੇ ਮੋਟਰਸਾਈਕਲ ਆਈ, ਉਹਨੂੰ ਤਿੰਨ ਸਾਲ ਦੀ ਸਜ਼ਾ ਤੇ ਪੱਚੀ ਹਜ਼ਾਰ ਰੁਪਏ ਜੁਰਮਾਨਾ ਜੀ। ਪਹਿਲਾਂ ਜੀ ਮੈਂ ਮੋਟਰਸਾਈਕਲ ਤੇ ਆਉਂਦਾ ਸੀ, ਹੁਣ ਸਾਈਕਲ ਤੇ ਆਉਂਦਾ ਜੀ।
ਹੂੰ ਇਸ ਕਰਕੇ ਆਏ ਹੋ? ਹੁਣ ਡਰ ਲੱਗ ਰਿਹਾ?
ਹਾਂ ਜੀ, ਬਹੁਤ ਡਰ ਲੱਗ ਰਿਹਾ ਜੀ।
ਅੱਛਾ, ਸਾਈਕਲ ਕਦੋਂ ਦਾ ਚੱਕਿਆ ਹੈਗਾ?
ਹਾਂ ਜੀ। ਉਹ ਸਾਲ ਹੋ ਗਿਆ ਜੀ।
ਇੱਕ ਸਾਲ ਬਾਅਦ ਚੱਕਿਆ।
ਹਾਂ ਜੀ।
बच्चे आते थे, उनको पेरेंट्स को और बच्चों को हमने सचेत किया, बल्कि जो हमारे डीएसपी ट्रैफिक पटियाला वो खुद यहाँ पे आए थे, उन्होंने बच्चों के वर्कशॉप लिया, उन्होंने उनको बताया। तो बहुत सारे बच्चे आज नहीं आए हैं, कुछ बच्चों के पेरेंट्स भी उनको छोड़ने गए हैं। हाउएवर जो बच्चे मतलब ज़बरदस्ती कर रहे हैं उनको हमने वापस भी भेजा है। दो तीन ऐसे बच्चे हैं, तो बच्चे कुछ दिन में सारे मान जाएंगे।
ਕਿਸ ਤਰ੍ਹਾਂ ਲੱਗਾ ਕਾਨੂੰਨ ਦਾ?
ये कानून बहुत अच्छा है। ये एक्चुअली स्कूल फ्रेंडली भी है, at the same time it is in long term, in long issue it is.
Punjab ਸਰਕਾਰ ਦੁਆਰਾ ਜਿਹੜਾ ਇਹ ਕਾਨੂੰਨ ਹੈ ਵੀ ਅਠਾਰਾਂ ਸਾਲ ਤੋਂ ਘੱਟ ਜਿਹੜੇ ਬੱਚੇ ਹੈ, ਉਹ ਬਿਨਾਂ ਲਾਇਸੈਂਸ ਤੋਂ ਮੋਟਰਸਾਈਕਲ ਨਾ ਚਲਾਉਣ, ਬਹੁਤ ਹੀ ਸ਼ਲਾ- ਅ, ਸ਼ਲਾਘਾਯੋਗ ਹੈ। ਅਸੀਂ ਇਸ ਸੰਬੰਧ ਦੇ ਵਿੱਚ ਸਕੂਲ ਦੇ ਵਿੱਚ ਅ, ਬੱਚਿਆਂ ਦੇ ਮਾਤਾ ਪਿਤਾ ਅਤੇ ਟ੍ਰੈਫਿਕ ਪੁਲਿਸ ਵਾਲੇ ਜਿਹੜੇ ਹੈਗੇ, ਉਹਨਾਂ ਦੀ ਸਹਾਇਤਾ ਨਾਲ ਸੈਮੀਨਾਰ ਕਰਾਇਆ। ਇਹਨਾਂ ਮਾਤਾ ਪਿਤਾ ਨੂੰ ਤੇ ਬੱਚਿਆਂ ਨੂੰ ਅਸੀਂ ਜਾਗਰੂਕ ਕੀਤਾ।
ਰਾਹਤ ਲੱਗੀ ਸੜਕਾਂ ਦੇ ਉੱਤੇ ਵੀ ਝੁੰਡ ਥੋੜ੍ਹੇ ਜਿਹੇ ਘੱਟ ਸੀਗੇ ਬੱਚਿਆਂ ਦੇ, ਜਿਹੜੇ ਸਕੂਟਰ, ਮੋਟਰਸਾਈਕਲ, ਬੁਲਟਾਂ ਦੇ ਉੱਤੇ ਸੀਗੇ, ਤੇ ਪਲੱਸ ਕਾਨੂੰਨ ਵੀ ਬਹੁਤ ਵਧੀਆ ਲੱਗਿਆ। ਪਰ ਇਹਦੇ ਵਿੱਚ ਇੱਕ ਚੀਜ਼ ਅਸੀਂ ਹੋਰ ਚਾਹੁੰਦੇ ਹਾਂ ਵੀ ਇਕੱਲੀ ਉਮਰ ਨਾ ਦੇਖੀ ਜਾਵੇ ਬੱਚੇ ਦੀ, ਬਕਾਇਦਾ ਉਹਦਾ ਡਰਾਈਵਿੰਗ ਲਾਇਸੈਂਸ ਵਗੈਰਾ ਵੀ ਚੈੱਕ ਕੀਤਾ ਜਾਵੇ ਤੇ ਜੋ ਕਾਨੂੰਨ ਦੇ ਦਾਇਰੇ ਦੇ ਵਿੱਚ ਆਉਂਦਾ।